ਵੀਜ਼ਾ ਖਤਮ ਹੋਣ ਤੋਂ ਬਾਅਦ ਵੀ Canada ਛੱਡਣ ਤੋਂ ਇਨਕਾਰੀ ਲੱਖਾਂ ਵਿਦੇਸ਼ੀ ਨਾਗਰਿਕਾਂ ਨੂੰ ਕੱਢਣ ਦੀ ਵਿਉਂਤਬੰਦੀ ਕਰ ਰਹੇ ਇਮੀਗ੍ਰੇਸ਼ਨ ਮਹਿਕਮੇ ਦੀ ਗੁੱਝੀ ਯੋਜਨਾ ਸਾਹਮਣੇ ਆਈ ਹੈ। ਜੀ ਹਾਂ, ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਬ ਦਾ ਕਹਿਣਾ ਹੈ ਕਿ ਟੈਂਪਰੇਰੀ ਵੀਜ਼ਾ ਤੇ Canada ਪੁੱਜੇ ਲੋਕਾਂ ਦੀ ਵਾਪਸੀ ਦਾ ਅੰਕੜਾ ਤਿਆਰ ਕੀਤਾ ਜਾ ਰਿਹਾ ਹੈ, ਕਿਉਂਕਿ 21 ਲੱਖ ਲੋਕਾਂ ਦੇ ਟੈਂਪਰੇਰੀ ਵੀਜ਼ਾ ਪਿਛਲੇ ਵਰ੍ਹੇ ਖਤਮ ਹੋ ਗਏ ਅਤੇ 19 ਲੱਖ ਵੀਜ਼ੇ ਨਵੇਂ ਸਾਲ ਦੌਰਾਨ ਖਤਮ ਹੋ ਰਹੇ ਨੇ। Canada ਬਾਰਡਰ ਸਰਵਿਸਿਜ਼ ਏਜੰਸੀ ਅਤੇ ਇਮੀਗ੍ਰੇਸ਼ਨ ਵਿਭਾਗ ਮੁਲਕ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਕਿਸੇ ਹੱਦ ਤੱਕ ਇਕੱਤਰ ਕਰਨ ਦੇ ਸਮਰੱਥ ਨੇ, ਪਰ ਮੁਕੰਮਲ ਅੰਕੜਾ ਸਾਹਮਣੇ ਲਿਆਉਣ ਦਾ ਕੋਈ ਸੌਖਾ ਤਰੀਕਾ ਮੌਜੂਦ ਨਹੀਂ। ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਸੀ ਕਿ ਦੁਨੀਆ ਦੇ ਕਈ ਮੁਲਕ ਆਪਣੀ ਧਰਤੀ ਤੇ ਆਉਣ ਵਾਲੇ ਅਤੇ ਵਾਪਸੀ ਕਰਨ ਵਾਲਿਆਂ ਦੀ ਗਿਣਤੀ ਦਾ ਹਿਸਾਬ ਰੱਖਦੇ ਨੇ ਅਤੇ Canada ਨੂੰ ਵੀ ਅਜਿਹਾ ਕਰਨਾ ਚਾਹੀਦਾ ਹੈ। ਉਧਰ CBSA ਦੀ ਇੰਟੈਲੀਜੈਂਸ ਅਤੇ ਐਨਫੋਰਸਮੈਂਟ ਇਕਾਈ ਦੇ ਵਾਈਸ ਪ੍ਰੈਜ਼ੀਡੈਂਟ ਐਰਨ ਮੈਕਰੋਰੀ ਦਾ ਮੰਨਣਾ ਹੈ ਕਿ ਜਨਮ ਮਿਤੀ ਅਤੇ ਯਾਤਰਾ ਦਸਤਾਵੇਜ਼ਾਂ ਦੇ ਆਧਾਰ ਤੇ Canada ਛੱਡਣ ਵਾਲਿਆਂ ਦੀ ਗਿਣਤੀ ਉੱਤੇ ਨਜ਼ਰ ਰੱਖੀ ਜਾ ਸਕਦੀ ਹੈ, ਪਰ ਫਿਲਹਾਲ ਬਾਰਡਰ ਏਜੰਸੀ ਕੋਲ ਇਹ ਤਾਕਤ ਨਹੀਂ ਕਿ ਵੀਜ਼ਾ ਐਕਸਪਾਇਰ ਹੋਣ ਮਗਰੋਂ Canada ਛੱਡਣ ਵਾਲਿਆਂ ਦੀ ਗਿਣਤੀ ਦਾ ਹਿਸਾਬ ਰੱਖਿਆ ਜਾ ਸਕੇ। ਇਸੇ ਦੌਰਾਨ ਲੀਨਾ ਡਿਆਬ ਨੇ ਦੱਸਿਆ ਕਿ ਇਮੀਗ੍ਰੇਸ਼ਨ ਦਾ ਅੰਕੜਾ ਜਿੰਨਾ ਸੰਭਵ ਹੋ ਸਕੇ ਹੇਠਾਂ ਰੱਖਣ ਦੇ ਯਤਨ ਕੀਤੇ ਜਾ ਰਹੇ ਨੇ। ਮਿਸਾਲ ਵਜੋਂ 2025 ਦੌਰਾਨ ਸਟੱਡੀ ਵੀਜ਼ਾ ਅਤੇ ਵਰਕ ਪਰਮਿਟ ਤੇ Canada ਪੁੱਜਣ ਵਾਲਿਆਂ ਦਾ ਟੀਚਾ 6,73,000 ਰੱਖਿਆ ਗਿਆ, ਪਰ 1 ਜਨਵਰੀ ਤੋਂ 30 ਨਵੰਬਰ ਤੱਕ ਸਿਰਫ 3,05,000 ਟੈਂਪਰੇਰੀ ਰੈਜ਼ੀਡੈਂਟਸ ਹੀ Canada ਪੁੱਜੇ। ਇਸੇ ਤਰ੍ਹਾਂ ਪਿਛਲੇ ਸਾਲ 3,95,000 ਪ੍ਰਵਾਸੀਆਂ ਨੂੰ PR ਦਿੱਤੀ ਜਾਣੀ ਸੀ, ਪਰ 3,93,500 ਨੂੰ ਹੀ ਪੱਕੇ ਹੋਣ ਦਾ ਮੌਕਾ ਮਿਲਿਆ। ਅਸਾਈਲਮ ਕਲੇਮ ਕਰਨ ਵਾਲਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਸਟੱਡੀ ਵੀਜ਼ਾ ਤੇ ਆਏ 22,000 ਲੋਕਾਂ ਨੇ Canada ਵਿੱਚ ਪਨਾਹ ਮੰਗੀ, ਪਰ ਇਹਨਾਂ ਵਿੱਚੋਂ ਸਿਰਫ 20% ਦਾਅਵੇ ਹੀ ਪ੍ਰਵਾਨ ਹੋ ਸਕੇ। ਕੰਜ਼ਰਵੇਟਿਵ ਪਾਰਟੀ ਵੱਲੋਂ ਇਮੀਗ੍ਰੇਸ਼ਨ ਮਾਮਲਿਆਂ ਦੀ ਆਲੋਚਕ ਮਿਸ਼ੇਲ ਰੈਂਪਲ ਗਾਰਨਰ ਮੁਤਾਬਕ 2024 ਦੌਰਾਨ 1,12,000 ਟੈਂਪਰੇਰੀ ਰੈਜ਼ੀਡੈਂਟਸ ਨੇ ਅਸਾਈਲਮ ਕਲੇਮ ਕੀਤੇ, ਪਰ ਫੈਡਰਲ ਸਰਕਾਰ ਮੁਤਾਬਕ ਸਿਰਫ 14% ਨੂੰ ਹੀ Canada ਵਿੱਚ ਰਹਿਣ ਦੀ ਇਜਾਜ਼ਤ ਮਿਲ ਸਕੀ। ਇੱਥੇ ਦੱਸਣਾ ਬਣਦਾ ਕਿ 2026 ਵਿੱਚ 3,80,000 ਪ੍ਰਵਾਸੀਆਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਮਿਲਣੀ ਹੈ, ਪਰ ਉਮੀਦਵਾਰਾਂ ਦੀ ਗਿਣਤੀ 6 ਗੁਣਾ ਤੱਕ ਨਜ਼ਰ ਆ ਰਹੀ ਹੈ। ਲੱਖਾਂ ਦੀ ਗਿਣਤੀ ਵਿੱਚ ਵਿਦੇਸ਼ੀ ਨਾਗਰਿਕ ਪਹਿਲਾਂ ਹੀ Canada ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ ਅਤੇ ਹੁਣ ਅਜਿਹੇ ਪ੍ਰਵਾਸੀਆਂ ਦਾ ਅੰਕੜਾ ਵੱਧ ਕੇ ਦੁੱਗਣਾ ਹੋ ਸਕਦਾ ਹੈ। ਹਾਲਾਤ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਨਵੰਬਰ 2025 ਦੌਰਾਨ Canada ਸਰਕਾਰ ਵੱਲੋਂ ਸਿਰਫ 2485 ਸਟੱਡੀ ਵੀਜ਼ਾ ਜਾਰੀ ਕੀਤੇ ਗਏ, ਜਦਕਿ 2 ਸਾਲ ਪਹਿਲਾਂ ਇਹ ਅੰਕੜਾ 90,000 ਤੋਂ ਉੱਤੇ ਦਰਜ ਕੀਤਾ ਗਿਆ। Bureau report, Hamdard TV.